ਪਾਣੀ ਰੋਕਿਆ ਗੋਇਆ ਰੋਡ ਤੇ ਇਹ ਨਾਲਾ ਕਿਸ ਵਾਸਤੇ ਹੈ? ਆਖਿਰ ਇਹ ਚੀਜ਼ਾਂ ਵਾਸਤੇ ਹੈ।
ਹੂੰ ਹੂੰ
ਦੇਖੋ ਲੈਟਰਿੰਗ, ਮੈਂ ਦੱਸਦੀ ਹਾਂ, ਲੈਟਰਿੰਗ, ਬਾਥਰੂਮ, ਗੰਦੀ ਚੀਜ਼ਾਂ, ਜਿੰਨੇ ਵੀ ਫੈਕਟਰੀ ਦਾ ਗੰਦਾ ਮਾੜਾ ਜਿੰਨਾ ਵੀ ਗੰਦੇ ਕੀ ਕੀ ਚੀਜ਼ ਮਿਲੀ ਹੁੰਦੀ ਉਹਦੇ ਵਿੱਚ, ਉਹ ਪਾਣੀ ਆ ਸਕਦਾ ਇੱਥੇ ਗੋਹੇ ਤੇ ਕਿਹੜੀ ਬਿਮਾਰੀ ਹੈ?
ਹੂੰ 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 ਤੁਸੀਂ ਨਾਰਮਲ ਇੱਧਰੋਂ ਜਾ ਸਕਦੇ ਹੋ? ਹੈਗਾ ਇੱਥੇ ਜਾਣਾ, ਆਣਾ ਜਾਣਾ ਆਸਾਨ ਹੈਗਾ ਵਾ?
ਹਾਂ, ਨਹੀਂ, ਮੁਸ਼ਕਿਲ ਰਹਿੰਦਾ ਹੈ ਸਰ।
ਮੁਸ਼ਕਿਲ ਹੈ।
ਹਾਂ ਹਾਂ, ਕਦੀ ਕਦੀ ਪਾਣੀ ਜ਼ਿਆਦਾ, ਕਦੀ ਥੋੜ੍ਹਾ। ਇਹ ਡੈਰੀਆਂ, ਹਾਂ, ਪਰ ਡੈਰੀਆਂ ਵਾਲਾ ਦਾ ਕੋਈ ਕਸੂਰ ਨਹੀਂ ਹੈ।
ਇਹ ਤੋਂ ਜ਼ਿਆਦਾ ਵੀ ਹੋ ਜਾਂਦਾ ਪਾਣੀ। ਹੂੰ
ਇਹ ਕਿਹੜੀ ਅੱਜ ਬਿਜ਼ਨਸ ਇਹਨਾਂ ਨੇ ਸਟਾਰਟ ਕੀਤਾ? ਇਹ ਤਾਂ ਪੁਰਾਣਾ ਹੈ, ਇਹ ਵੀ ਗੌਰਮੈਂਟ ਨੇ ਦਿੱਤਾ ਹੋਇਆ।
ਜੀ।
ਚਲੋ ਇੱਥੇ ਨਹੀਂ ਇੱਥੇ ਇਹ ਗੱਲ ਮੰਨਦੇ ਕਿ ਉਹ ਸਰਕਾਰੀ ਹੈ, ਉਹ ਸਰਕਾਰ ਨੇ ਦਿੱਤੇ ਆਪਣਾ ਪੈਸਾ ਹੋਣਾ ਚਾਹੀਦਾ।
ਹੂੰ ਚਾਹੁੰਦੇ ਬਈ ਸਾਫ਼ ਹੋਣਾ ਚਾਹੀਦਾ ਇੱਥੇ। ਹੂੰ
ਔਰ ਪਹਿਲੀ ਗੱਲ ਹੈ, ਜਦ ਨਾਲਾ ਕਿਸ ਵਾਸਤੇ ਹੈ? ਜੇ ਜਿੰਨੀ ਮਰਜ਼ੀ ਸਰਕਾਰ ਆ ਜਾਏ, ਪਰ ਇਹ ਤਾਂ ਗਲਤ ਕਰਦੀ ਪਈ ਹੈ।
ਹੂੰ ਹੂੰ
ਜਿਹੜੇ ਬੰਦ ਅੱਜ ਨਹੀਂ ਤਾਂ ਕੱਲ੍ਹ ਇਹ ਖੁੱਲ ਜਾਊਗਾ, ਇਹ ਰਸਤੇ ਇੱਕ ਦਿਨ ਸਾਫ਼ ਹੋ ਜਾਣੇ।
ਹੂੰ ਖੁੱਲ ਜੂ।
ਜੋ ਵੀ ਇਹ ਕਰਦੇ ਪਏ ਆ ਨਾ ਨਈ ਸਰਕਾਰਾਂ, ਇਹ ਗਲਤ ਹੈ, ਇਹ ਗਲਤ ਹੈ, ਹੈ ਨਾ?
ਹੂੰ
ਪਹਿਲ ਗੱਲ ਦੱਸ।
ਬਾਈ ਜੀ ਪੈਦਲ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕरें। ਭਾਈ, ਕਿੰਨਾ ਕੁ ਔਖਾ ਇੱਧਰੋਂ ਆਣਾ ਜਾਣਾ? ਇਸ ਰਸਤੇ ਦਾ ਕੀ ਹਾਲ ਹੈ?
ਬਹੁਤ ਔਖਾ ਜੀ, ਬਹੁਤ ਬਹੁਤ ਔਖਾ ਹੈ।
ਔਖਾ ਵਾ?
ਆਹੋ, ਬਹੁਤ।
ਕਿੰਨਾ ਦਿਨ ਕਿੰਨੇ ਦਿਨ ਹੋ ਗਏ ਇਹਨੂੰ ਇੱਦਾਂ? ਕਿੰਨਾ ਪਾਣੀ ਖੜਦਾ ਇੱਥੇ?
ये तो बहुत बहुत दिन हो गया, चार पाँच दिन हो गया।
ਸਾਫ ਸਫਾਈ ਕੋਈ ਨਹੀਂ ਕਰਦਾ?
कोई नहीं करता इधर और ना ये तो जल निगम वाले आते हैं।
ਉਹ ਤਸਵੀਰਾਂ ਦਿਖਾਓ ਜੀ, ਕਿਸ ਤਰੀਕੇ ਦੇ ਨਾਲ ਮਹਿਲਾ ਜਿਹੜੀਆਂ ਨੇ ਉਹ ਜੇਕਰ ਪੈਦਲ ਜਾਣਾ ਹੋਵੇ ਤਾਂ ਇਹ ਤਸਵੀਰ ਇੱਥੇ ਆ, ਤੇ ਜੇ ਟੂ ਵੀਲਰ ਵਾਲਿਆਂ ਨੇ ਆਣਾ ਹੁੰਦਾ ਤਾਂ ਉਹ ਕਿਸ। ਬਾਈ, ਕਿੰਨਾ ਔਖਾ, ਰੋਡ ਦਾ ਕੀ ਹਾਲ ਆ?
ਬੜਾ ਫੁੱਦੂ, ਬਹੁਤ ਜ਼ਿਆਦਾ, ਬਹੁਤ ਗੰਦਾ ਏਰੀਆ ਹੈ।
ਕਿੰਨਾ ਕੁ ਔਖਾ ਹੁੰਦਾ?
ਬਹੁਤ ਭਾਈ, ਸਾਡੇ ਮੋਟਰਸਾਈਕਲ ਤਾਂ ਖਤਮ ਹੋ ਗਏ ਆ। ਉਹ ਮਾੜਾ ਉਧਰ ਟਿੱਬਾ ਰੋਡ ਤੇ ਵੀ ਆ ਜਾਓ, ਉਧਰ ਡੰਪ ਵੱਲ, ਉਧਰ ਦਾ ਮੋਟਰਸਾਈਕਲ ਨਵਾਂ ਲਿਆਂਦਾ ਏ, ਸਾਲ ਹੋਇਆ, ਉਹਦੀ ਚੈਸੀ ਸਾਰੀ ਗਲ ਗਈ ਆ।
ਹੂੰ ਹੂੰ ਇਹ ਸਮਾਰਟ ਸਿਟੀ ਆ ਲੁਧਿਆਣਾ ਦਾ, ਇਹਦੀਆਂ ਸੜਕਾਂ ਅਮਰੀਕਾ ਯੂਰਪ ਦੀ ਤਰਜ਼ ਤੇ ਬਣਾਈਆਂ।
ਭਾਈ, ਆਪਾਂ ਇਹ ਨਹੀਂ ਕਹਿੰਦੇ ਇੰਡੀਆ ਸਾਡਾ ਮਾੜਾ ਹੈਗਾ ਵਾ।
ਹੂੰ
ਹੁਣ ਅਮਰੀਕਾ ਤੇ ਵੀ ਚੱਲ ਜਾਓ ਤੁਸੀਂ, ਆਊਟ ਏਰੀਏ ਦੇ, ਉੱਥੇ ਵੀ ਇੱਦਾਂ ਦਾ ਤੁਹਾਨੂੰ ਮਾਹੌਲ ਮਿਲੂਗਾ।
ਇਹ ਧਿਆਨ ਕਿਉਂ ਨਹੀਂ ਦਿੰਦੇ ਇੱਥੇ?
ਧਿਆਨ ਬਸ ਪੈਸੇ ਅੰਦਰ ਜਾਈ ਜਾਂਦੇ ਆ ਬਸ, ਹੋਰ ਕੁਛ ਨਹੀਂ ਹੈ।
ਹੂੰ ਬਾਈਕ ਦਾ ਕਿੰਨਾ ਕੁ ਨੁਕਸਾਨ ਹੁੰਦਾ?
ਬਹੁਤ ਜ਼ਿਆਦਾ ਭਾਈ, ਪੈਂਚ ਹੋਰ ਆਹ ਦੇਖੋ, ਚੈਸੀ ਸਾਰੀ ਹਿਲੀ ਪਈ ਹੈ,
ਮਗਰਾੜ ਮਗਰੂੜ ਹਿੱਲ ਗਏ?
ਭਾਈ ਗਿਰ ਜਾਂਦੇ ਆ ਲੋਕ ਇੱਥੇ।
ਪੈਂਚਰ ਰੋਜ਼ ਹੋ ਜਾਂਦਾ ਵਾ।
ਗਿਰ ਜਾਂਦੇ ਆ, ਸਾਡੇ ਸਾਹਮਣੇ ਦੁਕਾਨ ਆ ਨਾ, ਇਹ ਬਹੁਤ ਬੁਰਾ ਹਾਲ ਆ ਇੱਥੇ।
ਮਕੈਨਿਕ ਦੀ ਦੁਕਾਨ ਤੋਂ ਬਾਈ ਜੀ ਇਹ।
ਇਹ ਬਣਾਉਂਦੇ ਆ, ਫਿਰ ਟੁੱਟ ਜਾਂਦਾ, ਉਹ ਡੈਰੀਆਂ ਦਾ ਆ ਜਾਂਦਾ ਨਾ ਫਿਰ।
ਹਾਂ। ਹੂੰ
ਹੁਣ ਆ ਕਰੇਨ ਲੱਗੀ ਸੀ, ਉਹ ਕੱਲ੍ਹ ਪੈਪ ਇਹਨਾਂ ਨੇ ਪਾਈ, ਉਹ ਪੱਟ ਗਈ ਆ, ਉਹ ਡੈਰੀਆਂ ਦਾ ਪਾਣੀ ਫਿਰ ਆਈ ਜਾਂਦਾ, ਉਹ ਫੇਰ ਕਰ ਜਾਂਦੇ ਆ।
ਹੂੰ
ਉਹ ਉੱਦਣ ਇੱਥੇ ਲੇਡੀਜ਼ ਗਿਰ ਗਈ ਐਕਟਿਵਾ ਤੋਂ, ਛੋਟਾ ਜਵਾਕ ਸੀ ਉਹਦਾ, ਉਹ ਨੀਚੇ ਆ ਗਿਆ ਮ- ਮੋਟਰਸਾਈਕਲ ਦੇ, ਉਹਨੂੰ ਚੱਕਿਆ ਚੁੱਕਿਆ ਅਸੀਂ ਫਿਰ।
ਜੀ।
ਇਹ ਤਾਂ ਬਹੁਤ ਬੁਰਾ ਹਾਲ ਆ ਹੁਣ ਜਿਨ੍ਹਾਂ ਨੂੰ।
ਰਾਤ ਨੂੰ ਜੇ ਥੋੜਾ ਵੀ ਹਨੇਰਾ ਹੋਵੇ ਇੱਥੇ ਤਾਂ ਹੋਰ ਸਿਚੁਏਸ਼ਨ ਖਰਾਬ ਹੋ ਜੂਗੀ।
ਹਾਂ, ਬਹੁਤ ਜ਼ਿਆਦਾ ਗਿਰ ਜਾਂਦੇ ਇੱਥੇ ਲੋਕ, ਇੱਥੇ ਦਿਨੇ ਹੀ ਨਹੀਂ ਹੈਗਾ, ਦਿਨੇ ਹੀ ਇੱਥੇ ਡਿੱਗੀ ਜਾਂਦੇ।
ਹੂੰ
ਤੁਹਾਡੇ ਸਾਹਮਣੇ ਆ, ਦੇਖ ਲਿਓ ਕਿੱਦਾਂ ਲੰਘਦੇ ਪਏ ਆ।
ਜੀ।
ਇਹ ਖੱਡੇ ਬਹੁਤ ਹੋ ਗਏ ਆ, ਉਹਦੇ ਕਰਕੇ ਪਾਣੀ ਖੜ੍ਹ ਜਾਂਦਾ, ਹੁਣ ਟੁੱਟੀ ਜਾਣਾ ਰੋਡ ਇਹ, ਇਹੀਓ ਹਾਲ ਆ ਇਹ।
ਕੋਈ ਆਂਦਾ ਨਹੀਂ, ਕੋਈ ਸਾਰ ਸੂਰ ਲੈਂਦਾ ਨਹੀਂ ਇੱਥੇ?
ਕੋਈ ਕੋਈ ਨਹੀਂ ਆਇਆ ਭਾਈ।
ਕੋਈ ਨਹੀਂ ਆ ਰਿਹਾ। ਸਾਡੇ ਦੁਕਾਨ ਕਰਕੇ ਸਾਨੂੰ ਔਖਾ ਬਹੁਤ ਹੋ ਰਿਹਾ। ਮੇਰੀ ਦੁਕਾਨ ਇੱਥੇ ਸਾਹਮਣੇ, ਗਾਹਕ ਨਹੀਂ ਆਉਂਦਾ ਇੱਧਰਲੀ ਜਲਦੀ।
ਹੂੰ ਇੱਥੇ ਤਾਂ ਜੇ ਕਿਸੇ ਨੇ ਤੁਹਾਡੇ ਗਾਹਕ ਨੇ ਜਾਣਾ ਹੋਵੇ ਤਾਂ ਉਹ ਦੋ ਵਾਰੀ ਸੋਚੂਗਾ ਵੀ ਉਧਰ ਜਾਵਾਂ ਕਿ ਨਾ ਜਾਵਾਂ।
ਹਾਂ, ਨਹੀਂ ਆਉਂਦੇ ਨਹੀਂ ਹੈਗੇ ਜਲਦੀ ਉਹ ਆਪ ਹੀ। ਜੇ ਅਗਲਾ ਕਹਿੰਦਾ ਕਿਤੇ ਹੋਰ ਕੰਮ ਕਰਾ ਲਾਂਗੇ, ਅਗਲੇ ਨੇ ਕੋਲ ਖੜ ਕੇ ਭਾਈ ਕੰਮ ਕਰਾਉਣਾ। ਹੁਣ ਜੇ ਇੱਦਾਂ ਹੋਊਗਾ ਹਾਲ ਤੇ ਕਿਹੜਾ ਆਊਗਾ?
ਹੂੰ ਇੱਥੇ ਖੜਨਾ ਵੀ ਔਖਾ ਹੋ ਰਿਹਾ।
ਹਾਂ, ਹੁਣ ਜਿਹੜਾ ਆਪਣੇ ਪੱਕੇ ਲੱਗੇ ਕਸਟਮਰ, ਉਹ ਤਾਂ ਕਹਿੰਦੇ ਚੱਲ ਭਾਈ ਗੱਡੀ ਘਰੋਂ ਲੈ ਜਾ ਕਰਦੇ।
ਹੂੰ
ਹੁਣ ਦੂਆ ਜਿਹੜਾ ਨਵਾਂ ਬੰਦਾ ਕੋਈ ਭੇਜੂਗਾ, ਉਹਨੇ ਕਿੱਥੇ ਆਉਣਾ?
ਹੂੰ
ਉਹਨੇ ਕਹਿਣਾ ਇੰਨੇ ਤਾਂ ਸਾਲੇ ਟੋਏ ਆ, ਕਿੱਥੋਂ ਆਊਗਾ ਉਹ?
ਕਿੰਨਾ ਸਮਾਂ ਹੋ ਗਿਆ ਇਹਨੂੰ ਇਦਾਂ ਹੀ?
ਇਹ ਤਾਂ ਭਾਈ ਆ ਹੋ ਗਏ ਛੇ ਮਹੀਨੇ ਹੀ ਹੋ ਗਏ ਆ, ਹੁਣ ਫੇਰ ਹੋ ਗਿਆ, ਵਿੱਚ ਜੇ ਸਹੀ ਹੋ ਗਿਆ ਸੀ ਇਹ।
ਤੇ ਚਲੋ ਪਹਿਲਾਂ ਲਾ ਲਓ ਬਈ ਬਰਸਾਤਾਂ ਬਰਸੂਤਾਂ ਸੀਗੀਆਂ, ਬਹਾਨਾ ਸੀ, ਹੁਣ ਤਾਂ ਬਰਸਾਤਾਂ ਵੀ ਖਤਮ ਹੋ ਗਈ, ਸਭ ਕੁਝ ਖਤਮ ਹੋ ਗਿਆ।
ਹਾਂ ਹਾਂ, ਹੁਣ ਤਾਂ ਕੁਝ ਵੀ ਨਹੀਂ ਆ, ਫਿਰ ਵੀ ਦੇਖੋ ਪਾਣੀ ਦੇਖੋ ਤੁਹਾਡੇ ਸਾਹਮਣੇ ਹੀ ਆ ਕਿੱਦਾਂ ਪਾਣੀ ਪਾਣੀ ਹੋਈ ਜਾਂਦਾ ਵਾ ਇਹ।
ਹੂੰ ਤੇ ਲੁਧਿਆਣਾ ਦੇ ਜਿਹੜੇ ਅਧਿਕਾਰੀ ਨੇ, ਨਗਰ ਨਿਗਮ ਵਾਲੇ ਨੇ, ਮੇਅਰ ਨੇ, ਕਮਿਸ਼ਨਰ ਨੇ, ਉਹ ਕਹਿੰਦੇ ਜੀ ਅਸੀਂ ਹਰ ਪਾਸੇ ਧਿਆਨ ਦੇ ਰਹੇ ਹਾਂ, ਸਾਰੇ ਪਾਸੇ ਸੜਕ ਬਣ ਰਹੀ ਹੈ, ਵੀ ਤੁਹਾਡਾ ਇਲਾਕਾ ਨਜ਼ਰ ਨਹੀਂ ਆਉਂਦਾ ਉਹਨਾਂ ਨੂੰ?
ਇਹ ਤਾਂ ਸਗੋਂ ਮੇਨ ਇਲਾਕਾ ਵਾ ਇਹ।
ਹੂੰ
ਇਹ ਰੋਡ ਤੇ ਦੇਖੋ ਗੁਰਦੁਆਰਾ ਸਾਹਿਬ ਆ, ਅੱਗੇ ਸਤਸੰਗ ਘਰ ਆ, ਲੋਕ ਇੱਧਰੋਂ ਟ੍ਰੈਫਿਕ ਲੰਘਦੀ ਐ ਇੰਨੀ ਹੈ ਨਾ, ਹਰੇਕ ਨੇ ਇਹੀ ਪੁਲੀ ਤੋਂ ਆਉਣਾ ਜਾਂ ਉਹ ਪੁਲੀ ਆ ਆਪਣੇ ਉੱਧਰੋਂ ਟਿੱਬਾ ਰੋਡ ਤੋਂ ਵੀ ਆਉਂਦੇ ਇਹੀ ਆ।
ਜੀ, ਬੜਾ ਟ੍ਰੈਫਿਕ ਆਉਂਦਾ। ਹੂੰ ਹੂੰ
ਹੁਣ ਇਹੀ ਰੋਡ ਦਾ ਇਹ ਹਾਲ ਆ ਤਾਂ ਫਿਰ ਲੋਕ ਕਿੱਧਰ ਜਾਣਗੇ?
ਬਾਈ ਜੀ, ਕਿੰਨਾ ਔਖਾ ਇੱਥੇ ਆਉਣ ਜਾਣ ਵਾਲਿਆਂ ਨੂੰ?
ਭਾਜੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹੈਗੇ ਆ।
ਹੂੰ
ਇਹਦਾ ਪਰੇਸ਼ਾਨੀ ਜਿਹੜੀ ਹੋ ਰਹੀ ਆਮ ਲੋਕਾਂ ਨੂੰ ਹੋ ਰਹੀ ਆ।
ਹੂੰ
ਜਿਹੜੇ ਅਧਿਕਾਰੀ ਬੈਠੇ ਹੋਏ ਉਹਨਾਂ ਦੇ ਘਰ ਘਰਾਂ ਦੇ ਬਾਹਰ ਸੜਕਾਂ ਪੱਕੀਆਂ ਨੇ, ਦਫ਼ਤਰਦਾਰ ਪੱਕੀਆਂ ਨੇ, ਉਹਨਾਂ ਨੇ ਕਦੀ ਕਦਾਰ ਆਉਣਾ, ਵੋਟਾਂ ਟਾਈਮ ਗੇੜਾ ਕੱਢ ਕੇ ਚੱਲ ਜਾਣਾ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਪਰੇਸ਼ਾਨੀ ਆਮ ਲੋਕਾਂ ਨੂੰ ਹੁੰਦੀ ਹੈ ਤੇ ਪ੍ਰਸ਼ਾਸਨ ਨੂੰ ਕਿੰਨਾ ਕੁ ਬੰਦਾ ਕੋਈ ਇੰਨਾ ਕੁ ਵਿਹਲਾ ਹੈ ਨਹੀਂ ਕੰਮਕਾਰ ਵਾਲਾ ਵੀ।
ਕਿੰਨੀ ਵਾਰੀ ਕਹਿ ਲੂਗਾ?
ਭਾਜੀ ਕਿੰਨੇ ਕੁ ਵਾਰੀ ਵੱਧ ਤੋਂ ਵੱਧ ਕੋਈ ਰਿਟਰਨ 'ਚ ਦੇ ਦੂਗਾ।
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਭਾਈ ਇਹ ਚੀਜ਼ਾਂ 'ਤੇ।
ਉਹਦੇ ਤੇ ਵੀ ਦਬਾਅ ਬਣਾਇਆ ਜਾਂਦਾ, ਜੇ ਕਿਸੇ ਤਰੀਕੇ ਦੇ ਬੰਦੇ ਤੋਂ ਕੁਝ ਗਲਤ ਬੋਲ ਹੋਵੇ ਉਹਨੂੰ ਵੀ ਦਬਾਇਆ ਜਾਂਦਾ ਆ। ਤੇ ਤੁਹਾਡੇ ਸਾਹਮਣੇ ਆ ਜੋ ਚੱਲਦਾ ਆ ਰਿਹਾ ਉਹ ਚੱਲੀ ਜਾਣਾ।
ਦੁਰਘਟਨਾ ਹੋ ਗਈ ਕੋਈ ਫੇਰ ਫੇਰ ਹੋ ਗਈ ਵੀ ਦੁਰਘਟਨਾ ਹੋ ਗਈ, ਕੋਈ ਜਾਨੀ ਨੁਕਸਾਨ ਹੋ ਗਿਆ, ਫੇਰ ਕੌਣ ਜ਼ਿੰਮੇਵਾਰ ਆ ਇਹ ਰੋਡ 'ਤੇ ਹਨਾ?
ਦੁਰਘਟਨਾ ਭਾਜੀ ਪਰਸਨਲ ਬੰਦਾ ਆਪਣੇ ਰਿਸਕ ਤੇ ਹੈ। ਜੇ ਕੱਲ ਨੂੰ ਕੋਈ ਬਾਹਰੋਂ ਆਂਦਾ, ਕਿਸੇ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ, ਉਹ ਤਾਂ ਬਸ
ਫੇਰ ਹਾਂ
ਨਹੀਂ, ਕੋਈ ਲੇਡੀ ਜਾਂਦੀ ਹੋਏ ਐਕਟਿਵਾ ਤੇ ਕਿਸੇ ਨਾਲ,
ਕੋਈ ਪੁੱਛਣ ਵਾਲਾ ਨਹੀਂ ਭਾਜੀ।
ਹਾਂ,
ਜੇ
ਭਾਜੀ ਇਹ ਤਾਂ ਇਹ
ਗਿਰ ਗਈ ਸੀ
ਭਾਜੀ ਦੱਸ ਰਹੀ
ਤਾਂ
ਭਾਈ ਮੇਰੇ,
ਬੱਚਾ ਹੋਵੇ ਤਾਂ ਇਹ ਤਾਂ ਕੁਝ ਵੀ ਹੋ ਸਕਦਾ।
ਇਹ ਤਾਂ ਭਾਜੀ ਸੜਕ ਹੈਗੀ ਆ,
ਅਸੀਂ ਦੇਖਦੇ ਰਹਿੰਦੇ
ਹੂੰ
ਇੱਥੇ ਤਾਂ ਲੇਡੀਜ਼ ਨੇ ਵੀ ਆਣਾ, ਬੱਚੇ ਨੇ ਵੀ ਆਣਾ, ਵੱਡੇ ਨੇ ਵੀ ਆਣਾ, ਬਜ਼ੁਰਗ ਨੇ ਵੀ ਆਣਾ ਆ।
ਭਾਈ, ਸਾਡੇ ਸਾਹਮਣੇ ਹੁੰਦਾ। ਹਾਂ,
ਉਹ ਤਾਂ ਸਭ ਨੇ ਲੰਘਣਾ, ਹੁਣ ਕਿਸੇ ਨਾਲ ਵੀ ਹੋ ਸਕਦਾ ਹੈ।
ਮੇਰੇ ਸਾਹਮਣੇ ਮੈਂ ਕੰਮ ਕਰਦਾ ਹੁੰਦਾ, ਕਈ ਕਈ ਵਾਰ ਡਿੱਗ ਜਾਂਦੇ ਆ ਲੋਕ।
ਹੂੰ
ਹੁਣ ਉੱਦਣ ਉਹ ਉਹਨਾਂ ਨੂੰ ਹੁਣ ਪਤਾ ਨਹੀਂ, ਜਿਹੜਾ ਨਵਾਂ ਬੰਦਾ ਉਹਨੂੰ ਤਾਂ ਪਤਾ ਨਹੀਂ ਹੈਗਾ ਰੋਡ ਕਿੱਧਰਲੀ ਸਾਈਡ ਲੰਘਣ, ਉਹ ਉਹਨਾਂ ਦੇ ਵਿੱਚ ਮੋਟਰਸਾਈਕਲ ਫਸਾਤਾ ਵਿੱਚ, ਹਾਂ, ਫਿਰ ਉਹ ਸਾਰਾ ਹੀ ਲਿਬੜ ਗਿਆ, ਫਿਰ ਉਹਨੂੰ ਕੱਢਿਆ ਅਸੀਂ।
ਬਿਲਕੁਲ ਬਿਲਕੁਲ। ਹਾਂ, ਟੋਏ ਚ ਪਾਤਾ।
ਉੱਦਣ ਇੱਥੇ ਉਹ ਡਿੱਗ ਗਏ ਆ, ਡਿੱਗਦੇ ਰਹਿੰਦੇ ਤਾਂ ਕੋਈ ਨਾ, ਡੇਲੀ ਦਾ ਦੋ ਤਿੰਨ ਜਾਣੇ ਪੱਕਾ ਹੀ ਹੈ।
ਹੂੰ
ਪ੍ਰਸ਼ਾਸਨ ਨੂੰ ਇੱਦਾਂ ਆ, ਇੱਥੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ।
ਇਹ ਧਿਆਨ ਦੇਣਾ ਚਾਹੀਦਾ ਵੀ ਇਹ
ਆ ਜਿਹੜੀ ਚੀਜ਼ਾਂ ਹੈਗੀਆਂ ਆ, ਜਿਹੜੀ ਜੈਨੂਅਨ ਚੀਜ਼ਾਂ ਹੈਗੀਆਂ, ਇਹਨਾਂ 'ਤੇ ਸੁਧਾਰ ਕਰਨਾ ਚਾਹੀਦਾ। ਇੱਥੇ ਕੋਈ ਵੱਡਾ ਤਾਂ ਉਹ ਹੈ ਨਹੀਂ ਗਾ ਕਿ ਇਹ ਪੁਲ ਬਣਾਉਣ ਨੂੰ ਕਹਿ ਰਿਹਾ ਕੋਈ ਕੁਛ, ਇਹ ਤਾਂ ਸੜਕ ਹੈਗੀ ਆ ਜਸਟ ਇੱਕ
ਹੂੰ
ਸੜਕ ਆ ਇੱਥੇ ਦਾ
ਵੀ ਜੇ ਪ੍ਰਸ਼ਾਸਨ ਧਿਆਨ ਦੇਵੇ
ਮਸਾਂ ਇੱਕ ਡੇਢ ਦਿਨ ਦਾ ਕੰਮ ਨਹੀਂ ਹੈਗਾ।
ਬਣਦਾ। ਹਾਂ ਹਾਂ,
ਭਾਜੀ, ਉਹ ਉਹਨਾਂ ਲਈ ਤਾਂ ਆਪਾਂ ਕਹਿ ਦਿੰਦੇ ਆ ਨਾ, ਉਹਨਾਂ ਲਈ ਤਾਂ ਬਹੁਤ ਵੱਡਾ ਕੰਮ, ਜਿੱਦਾਂ ਸਾਲਾਂ ਦਾ ਕੰਟਰੈਕਟ ਹੈਗਾ ਵੀ ਜਿਹਨੂੰ ਆਪਾਂ ਨੂੰ
ਹੂੰ
ਇਹਦਾ ਜੇ ਧਿਆਨ ਦੇਣ ਤਾਂ ਦਿਨਾਂ ਦਾ ਕੰਮ ਆ, ਦੋ ਚਾਰ ਦਿਨਾਂ 'ਚ ਹੀ ਇਹਦਾ
ਲੈਣ ਲੱਗੇ ਵੀ ਟਾਈਮ ਲੱਗਣਾ ਤੇ ਬਣਾਉਣ ਲੱਗੇ ਵੀ ਲੱਗਣਾ।
ਦੋ ਚਾਰ ਦਿਨ।
ਕੰਮ ਹੋ ਸਕਦਾ। ਜੇ ਹੁਣ ਉਹ ਪਹਿਲਾਂ ਪੁਲੀ ਦਾ ਕਿੰਨਾ ਬੁਰਾ ਹਾਲ ਸੀ, ਉਹ ਪੁਲੀ ਦੇਖਿਓ ਹੁਣ ਉੱਥੇ ਵੀ ਪਾਣੀ ਇੱਦਾਂ ਹੀ ਹੋ ਗਿਆ ਜੀ।
ਹੂੰ ਹੂੰ ਹੂੰ
ਉਹ ਮਹੀਨਾ ਦੋ ਮਹੀਨੇ ਬ- ਵਧੀਆ ਬਣੀ ਆ, ਹੁਣ ਉਹ ਟੁੱਟ ਗਈ ਆ।
ਭਾਈ ਇਹਦਾ ਸੜਕ ਦਾ ਤਾਂ ਬੁਰਾ ਹਾਲ, ਇੱਥੇ ਪਾਣੀ ਖੜਦਾ, ਕਿੰਨੀਆਂ ਬਿਮਾਰੀਆਂ, ਮੱਛਰ, ਜਿਹੜੇ ਲੋਕ ਰਹਿੰਦੇ ਆ, ਕੂੜਾ ਕੀ ਹੈਗਾ, ਇਹ ਇਹ ਚੀਜ਼ਾਂ ਦਾ ਨੋਰਮਲ ਜੈਨੂਅਲੀ ਚ ਗੱਲ ਹੈਗੀ ਜਿਹੜੀ ਡੇਲੀ ਪ੍ਰੋਬਲਮ ਹੈ।
ਹਾਲੇ ਵੀ ਕੂੜਾ ਪਿਆ ਹੋਇਆ ਆ। ਤਸਵੀਰ ਮੈਂ ਇੱਕ ਵਾਰ ਫੇਰ ਤੋਂ ਤੁਹਾਨੂੰ ਦਿਖਾ ਦੇਣਾ, ਸਾਥੀ ਨੂੰ ਵੀ ਕਹਾਂਗਾ ਬਈ ਅੱਗੇ ਆਵੇ ਥੋੜਾ ਜਿਹਾ।
ਤੇ ਤਾਂ ਕਿ ਤੁਸੀਂ ਦੇਖ ਸਕੋ ਬਈ ਕਿੰਨਾ ਕੁ ਜਿਹੜਾ ਔਖਾ ਇੱਧਰ ਆਉਣਾ। ਚਾਰੇ ਪਾਸੇ ਜਿਹੜਾ ਤੁਹਾਨੂੰ ਇੱਧਰ ਵੀ ਗੋਹਾ ਨਜ਼ਰ ਆਊਗਾ, ਇੱਧਰ ਵੀ ਗੋਹਾ ਨਜ਼ਰ ਆਊਗਾ ਤੇ ਅੱਗੇ ਪਿੱਛੇ ਜੇਕਰ ਤੁਸੀਂ ਦੇਖੋ ਤਾਂ ਤੁਹਾਨੂੰ ਕੂੜਾ ਨਜ਼ਰ ਆਊਗਾ। ਜੇਕਰ ਕਿਸੇ ਨੇ ਜਾਣਾ ਵਾ, ਇਹ ਇੱਕ ਡੇਢ ਫੀਟ ਦੀ ਜਗ੍ਹਾ ਵਾ, ਇਹ ਜਗ੍ਹਾ ਦੇ ਵਿੱਚੋਂ ਲੰਘ ਕੇ ਜਾਏਗਾ। ਜੇ ਹਨੇਰਾ ਹੋਇਆ ਤਾਂ ਗੱਡੀ ਉੱਧਰ ਪੈ ਗਈ ਤਾਂ ਡਿੱਗੂਗਾ ਵੀ, ਨਾਲੇ ਜਿਹੜੇ ਕੱਪੜੇ ਨੇ ਉਹ ਵੀ ਉਹਦੇ ਲਿਬੜਨਗੇ। ਤਾਂ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਜਿਹੜਾ ਧਿਆਨ ਦੇਣ ਦੀ ਇੱਧਰ ਲੋੜ ਆ ਬਈ ਲੋਕ ਕਿਸ ਤਰੀਕੇ ਦੇ ਨਾਲ, ਉਹ ਗੱਡੀ ਵਾਲਾ ਬਾਈ ਆ ਗਿਆ, ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਆ ਗੱਡੀ ਹੁਣ ਨਿਕਲਦੀ ਆ ਕਿ ਕਿਉਂਕਿ ਆਉਣ ਵਾਲਾ ਜਿਹੜਾ ਬੰਦਾ ਉਹ ਘੱਟੋ ਘੱਟ ਦੋ ਵਾਰ ਸੋਚ ਕੇ ਇੱਧਰੋਂ ਜਾਊਗਾ ਤੇ ਜੇ ਧਵਾ ਕੇ ਵੀ ਗੱਡੀ ਲੈ ਕੇ ਆ ਰਿਹਾ ਇੱਥੇ ਉਹਦਾ ਬੁਰਾ ਹਾਲ ਹੋਣਾ ਜਿਹੜਾ ਤੇ ਆ। ਲੁਧਿਆਣਾ ਤਾਜਪੁਰ ਰੋਡ ਦੇ ਕੋਲ ਇਹ ਜਗ੍ਹਾ ਵਾ, ਨਾਲ ਹੀ ਤੁਹਾਨੂੰ ਬੁੱਢਾ ਦਰਿਆ ਨਜ਼ਰ ਆਊਗਾ, ਨਾਲ ਹੀ ਡੇਰੀਆਂ ਨੇ। ਜਿਹੜੇ ਨਗਰ ਨਿਗਮ ਦੇ ਅਫਸਰ ਨੇ ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿਉਂਕਿ ਲੋਕ ਜਿਹੜੇ ਨੇ ਉਹ ਬਹੁਤ ਪਰੇਸ਼ਾਨ ਨੇ, ਇੱਧਰੋਂ ਲੰਘਣਾ ਜਿਹੜਾ ਔਖਾ ਹੋ ਰਿਹਾ। ਇਸ ਸੜਕ ਨੂੰ ਜਲਦ ਤੋਂ ਜਲਦ ਜਿਹੜਾ ਉਹ ਬਣਾਇਆ ਜਾਵੇ।